ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ।
Is running late by two hours.
ਮੈਂ ਥੋੜ੍ਹਾ ਲੇਟ ਹੋ ਗਿਆ
It is expected to arrive on ten hours nine minutes.
ਤੁਹਾਡੀ ਵੀਡੀਓ ਪਾਉਣ ਦੇ ਲਈ। ਮੈਂ ਗਿਆ ਸੀ ਪਰਸੋਂ, ਜਦੋਂ ਤੁਹਾਨੂੰ ਡੀਜੀਪੀ ਸਾਹਿਬ ਆਫਿਸ ਤੋਂ ਮੈਂ ਵੀਡੀਓ ਪਾਈ C,
Inconvenience caused is deeply regretted. Thank you.
ਤੇ ਸੂਚਨਾ ਇਹ ਹੈ ਕਿ ਡੀਜੀਪੀ ਸਾਹਿਬ ਆਫਿਸ ਦੇ ਵਿੱਚ ਤਾਂ ਤੁਹਾਡੀਆਂ ਉਹ ਫਾਈਲਾਂ ਵਗੈਰਾ ਨੇ, ਉੱਥੇ ਤਾਂ ਇਹੀ ਸੂਚਨਾ ਵੀ ਅਸੀਂ ਸੈਂਕਸ਼ਨ ਕਰ ਦਿੱਤੀਆਂ ਨੇ ਤੇ ਅੱਗੇ ਭੇਜ ਦਿੱਤੀਆਂ ਨੇ, ਤੇ committee ਨੇ ਵੀ ਅੱਗੇ ਭੇਜ ਦਿੱਤੀ ਹੈ।
यात्रीगण कृपया ध्यान दें। एक चार पाँच शून्य आठ Fazilka Delhi Express via Ambala Ambala Cantt Kurukshetra Panipat Sonipat अपने निर्धारित समय से दो घंटे विलंब से चलने की सूचना है।
ਉੱਥੋਂ ਤਾਂ ਮੈਨੂੰ ਇਹ ਸੂਚਨਾ ਮਿਲੀ ਹੈ ਜਿਹੜੀ ਪਰਪੱਕ ਜੀ ਸੂਚਨਾ ਸੀ। ਤੇ ਨਵੀਂ ਭਰਤੀ ਬਾਰੇ ਕਈ ਵੀਰ ਪੁੱਛ ਰਹੇ ਨੇ, ਉਹ ਨੋਟੀਫਿਕੇਸ਼ਨ ਅਜੇ ਕੋਈ ਜਾਰੀ ਨਹੀਂ ਹੋਇਆ, ਤੇ ਉਹ ਜਦੋਂ ਕਹਿੰਦੇ ਜਾਰੀ ਹੋਵੇਗਾ ਨੋਟੀਫਿਕੇਸ਼ਨ ਸਰਕਾਰ ਵੱਲੋਂ, ਜਦੋਂ ਪ੍ਰਵਾਨਗੀ ਮਿਲੇਗੀ, ਉਹ ਤੁਹਾਨੂੰ ਮੈਂ ਦੱਸ ਦਾਂਗਾ।
ये गाड़ी दस बजकर नौ मिनट पर आने की संभावना है। यात्रियों को हुई असुविधा के लिए हमें खेद है।
ਠੀਕ ਹੈ ਜੀ, ਇਹ ਹੈ ਗੱਲ। ਤੇ ਉਸ ਤੋਂ ਬਾਅਦ ਮੈਂ ਗਿਆ ਸੀ ਸਿਵਲ ਸੈਕਟਰੀਏਟ, ਸੀਐਮ ਸਾਹਿਬ ਉਦੋਂ ਤਾਂ ਬੈਠੇ ਸੀ।
धन्यवाद।
ਮੈਂ ਜਦੋਂ ਲੇਟ ਹੋਇਆ ਤੇ ਉੱਥੇ ਕੋਈ ਡੈਲੀਗੇਸ਼ਨ ਹੈ ਬ੍ਰਿਟਿਸ਼ ਕੋਲੰਬੀਆ ਤੋਂ, ਕੋਈ ਡੈਲੀਗੇਸ਼ਨ ਆਇਆ ਸੀ ਉਹਦਾ, ਤੇ ਉਹ ਉੱਥੇ ਉੱਠ ਕੇ ਸਾਰਾ staff ਚਲੇ ਗਿਆ ਵਿੱਚ ਸੀਐਮ ਸਾਹਿਬ ਤੇ ਸਾਰਾ ਸਟਾਫ ਉੱਥੇ ਚਲਾ ਗਿਆ ਸੀ।
यात्रीगण कृपा करके ध्यान दें। ਪੰਜ Fazilka Delhi Express via Ambala Ambala Cantt Kurukshetra Panipat Sonipat निर्धारित समय
ਤੇ ਮੈਂ ਇੱਕ ਫਾਈਲ ਸੀ ਜਿਹੜੀ ਮੇਰੇ ਕੋਲ, ਉਹਦੇ ਵਿੱਚ ਕੁਛ ਵੀਰਾਂ ਨੇ ਮੈਨੂੰ, ਤੁਹਾਨੂੰ ਯਾਦ ਹੋਣਾ, ਕੁਛ ਵੀਰਾਂ ਨੇ ਮੈਨੂੰ ਪ੍ਰੂਫ ਭੇਜੇ ਸੀ ਵੀ ਅਸੀਂ
ਦੇਰ ਨਾਲ ਚੱਲਣ ਦੀ ਸੂਚਨਾ ਹੈ। ਇਹ ਗੱਡੀ ਦਸ ਵੱਜ ਕੇ
ਖਾੜਕੂਵਾਦ ਦੇ ਸਮੇਂ ਦੇ ਵਿੱਚ ਡਿਊਟੀਆਂ ਕੀਤੀਆਂ ਨੇ।
ਤੇ ਆਉਣ ਦੀ ਸੰਭਾਵਨਾ।
ਕਈਆਂ ਦੇ ਸਰਟੀਫਿਕੇਟ ਨੇ ਬਹਾਦਰੀ ਦੇ, ਛੇ ਛੇ ਸੱਤ ਸੀ ਮੇਰੇ ਕੋਲ, ਪਹਿਲਾਂ ਉਹਨਾਂ ਸਮੇਂ 'ਚ ਭੇਜੇ ਸੀ ਵੀਰਾਂ ਨੇ, ਉਹ ਲਾਏ ਨੇ।
ਯਾਤਰੀਆਂ ਨੂੰ ਹੋਈ ਪਰੇਸ਼ਾਨੀ ਲਈ ਸਾਨੂੰ ਖੇਦ ਹੈ। ਧੰਨਵਾਦ।
ਮੈਂ ਇੱਕ ਫਾਈਲ ਬਣਾ ਕੇ ਉਹਦੇ ਵਿੱਚ ਪ੍ਰੂਫ ਲਾਏ ਨੇ, ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਵੀ ਸੇਵਾ ਵਿਖੇ। ਮੈਂ ਤੁਹਾਨੂੰ ਵੀ ਦੱਸਿਆ ਸੀ ਵੀ ਇਹ ਹੋਮਗਾਰਡ ਦੇ ਵੀਰ ਨੇ, ਕੋਰਟ ਵਿੱਚ ਕੇਸ ਚੱਲਦਾ, ਇਹਨਾਂ ਦੇ ਘਰਾਂ ਦੀ ਹਾਲਤ ਬਹੁਤ ਖਰਾਬ ਹੈ, ਤੇ ਮੈਂ ਕਾਫੀ ਦੇਰ ਤੋਂ ਇਹਨਾਂ ਦੀਆਂ ਖਬਰਾਂ ਚੁੱਕ ਰਿਹਾ ਹਾਂ। ਤੇ ਸੀਐਮ ਸਾਹਿਬ ਤੁਹਾਨੂੰ ਬੇਨਤੀ ਹੈ, ਥੋੜ੍ਹਾ ਸਮਾਂ ਰਹਿ ਗਿਆ ਸਰਕਾਰ ਦਾ ਇੱਕ ਸਾਲ ਦਾ, ਤੇ ਤੁਸੀਂ ਕਿਰਪਾ ਕਰ ਦਿਓ। ਇਸ ਤਰ੍ਹਾਂ ਦੀ ਮੈਂ ਬੇਨਤੀ ਕਰਕੇ ਸਾਰੇ ਪ੍ਰੂਫ ਲਾ ਕੇ ਉਹਨਾਂ ਨੂੰ ਕਿਹਾ ਸੀ, ਤੇ ਉਹ ਮੈਂ ਉੱਥੇ ਰੱਖ ਦਿੱਤੀ ਸੀ। ਉਹ ਕਹਿੰਦੇ ਤੁਸੀਂ ਰੱਖ ਦਿਓ, ਤੇ ਮੈਨੂੰ ਮਿਲੇ ਤਾਂ ਕੋਈ ਹੈ ਨਹੀਂ, ਛੋਟੇ ਸੀ ਉਹਨਾਂ ਦੇ ਜਿਹੜੇ ਆਪਣਾ ਰੀਡਰ ਵਗੈਰਾ ਹੁੰਦੇ ਨੇ। ਤੇ ਬੁੱਧਵਾਰ ਮੈਂ ਉੱਥੇ ਜਾਵਾਂਗਾ ਹੁਣ, ਬੁੱਧਵਾਰ ਸਾਰੇ ਮਿਲ ਜਾਣਗੇ, ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ। ਤੇ ਕੋਰਟ ਵਿੱਚ ਮੈਂ ਲੇਟ ਹੋ ਗਿਆ ਸੀ, ਉੱਤੋਂ ਮੇਰੇ ਤੋਂ ਤੁਹਾਡੇ ਵਕੀਲ ਸਾਹਿਬ ਕੋਲ ਜਾਂ ਉੱਥੇ ਮੇਰੇ ਤੋਂ ਨਹੀਂ ਜਾ ਹੋਇਆ, ਹਨੇਰਾ ਹੋ ਗਿਆ ਸੀ ਕਾਫੀ, ਕਿਉਂਕਿ ਬਾਈਕ ਹੀ ਹੁੰਦੀ ਹੈ। ਤੇ ਇੱਕ ਮੈਂ ਤੁਹਾਨੂੰ ਬੇਨਤੀ ਕਰ ਦਿੰਦਾ ਵੀਰੋ, ਜਿਹੜਾ ਮੇਰਾ ਇਹ ਚੈਨਲ ਹੈ ਨਾ, ਇਹ Punjabi Media news, ਇਹ ਆਪਣਾ YouTube ਵੀ ਹੈ ਤੇ ਇਹ ਫੇਸਬੁੱਕ ਵੀ ਹੈ। ਇਹਨੂੰ ਥੋੜ੍ਹਾ ਜਿਹਾ ਵਿਊ ਤਾਂ ਤੁਸੀਂ ਬਹੁਤ ਦਿੰਦੇ ਹੋ, ਖਬਰ ਸੋਹਣੀ ਦੇਖਦੇ ਹੋ ਤੁਸੀਂ, ਵਧੀਆ ਕਰਦੇ ਹੋ, ਬੜਾ ਧੰਨਵਾਦ ਹੈ ਭਰਾ ਹੈ ਮੇਰੇ, ਬਜ਼ੁਰਗ ਹੈ। ਇਹਨੂੰ ਥੋੜ੍ਹਾ ਜਿਹਾ ਸਬਸਕ੍ਰਾਈਬ ਕਰ ਦਿਆ ਕਰੋ, ਹੈ ਨਾ, ਇੱਕ ਬਟਨ ਜਿਹਾ ਦੱਬ ਦਿਆ ਕਰੋ, ਉਹਦੇ 'ਚ ਮੇਰੇ ਸਬਸਕ੍ਰਾਈਬ ਵੱਧਦੇ ਰਹਿੰਦੇ ਨੇ। ਚਲੋ ਮਾੜਾ ਮੋਟਾ, ਕਿਉਂਕਿ ਜਦੋਂ ਵੀ ਜਾਈਦਾ ਆਪਾਂ ਕੋਈ ਉੱਥੇ ਇਹ ਤਾਂ ਹੈ ਨਹੀਂ ਵੀ ਚਲੋ ਸਾਡੀਆਂ ਵੀ ਕਿਹੜੀਆਂ ਤਨਖਾਹਾਂ ਹੁੰਦੀਆਂ ਪੱਤਰਕਾਰਾਂ ਦੀਆਂ ਵੀ ਵੀਰੋ, ਕੋਈ ਤਨਖਾਹਾਂ ਨਹੀਂ ਹੁੰਦੀਆਂ। ਮੈਂ ਬੇਨਤੀ ਤੁਹਾਨੂੰ ਪਹਿਲਾਂ ਵੀ ਕੀਤੀ ਸੀ।
ਤੇ ਬਿਨਾਂ ਪੈਟਰੋਲ ਤੋਂ ਮੋਟਰਸਾਈਕਲ ਨਹੀਂ ਚੱਲਦੇ ਤੇ ਖਾਲੀ ਹੱਥ ਕਿਤੇ ਜਾਇਆ ਨਹੀਂ ਜਾਂਦਾ। ਜੇ ਕਿਸੇ ਨਾਲ ਗੱਲ ਕਰਨੀ ਹੋਵੇ ਫਿਰ ਮੂੰਹ ਚੁੱਕ ਕੇ ਨਹੀਂ ਜਾਇਆ ਜਾਂਦਾ। ਇਹ ਤਾਂ ਤੁਹਾਨੂੰ ਪਤਾ ਹੀ ਹੈ, ਸਾਰੇ ਸਿਆਣੇ ਹੀ ਨੇ, ਕਾਫੀ ਆਫੀਸਰ ਨੇ, ਵਧੀਆ ਪੜ੍ਹੇ ਲਿਖੇ ਵੀ ਉਹ ਤੁਹਾਡੇ ਵਿੱਚ। ਤੇ ਇਹ ਸੂਚਨਾ ਸੀ, ਇੱਕ ਫਾਈਲ ਮੂਵ ਕੀਤੀ ਗਈ ਹੈ, ਤੁਹਾਡੇ ਪ੍ਰੂਫ ਲਾਏ ਨੇ, ਤੁਹਾਡੇ ਬਹਾਦਰੀ ਦੇ ਸਰਟੀਫਿਕੇਟ ਸੀ ਮੇਰੇ ਕੋਲ, ਸ਼ਾਇਦ ਪੰਜ ਸਬੂਤ ਹੈ ਉਹ। ਕਈਆਂ ਨੇ ਵਿਚਾਰਿਆਂ ਨੇ ਉਹ ਕੀਤਾ ਸੀ, ਇੱਕ ਬਜ਼ੁਰਗ ਹੈ ਤੇ ਇਹਨਾਂ ਨੇ ਮੇਰੇ ਕੋਲ ਇੱਕ ਸਾਲ ਹੋ ਗਿਆ ਹੋਣਾ ਜਦੋਂ ਇਹ ਭੇਜੇ ਸੀ ਵੀ ਪੱਤਰਕਾਰ ਸਾਹਿਬ ਤੁਸੀਂ ਇਹ ਭਰਤੀ ਬਾਰੇ ਇਹ ਸੀ ਵੀ ਉਹਨਾਂ ਨੇ ਕਿਹਾ ਵੀ ਕੋਈ ਨੋਟੀਫਿਕੇਸ਼ਨ ਅਜੇ ਤੱਕ ਸਾਡੀ ਉਹਦੇ ਵਿੱਚ ਨਹੀਂ ਹੈ, ਸਰਕਾਰ ਵੱਲੋਂ ਸਾਨੂੰ ਕੋਈ ਉੱਪਰੋਂ ਉਹ ਨਹੀਂ ਆਇਆ ਹੈਗਾ। ਜਦੋਂ ਆਏਗਾ ਤੇ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕਰਕੇ ਫਿਰ ਸੀ ਐਮ ਸਾਹਿਬ ਦੇ ਆਪਣਾ ਤੁਹਾਡੇ ਡੀ ਜੀ ਪੀ ਸਾਹਿਬ ਦਫ਼ਤਰ ਭੇਜਣਗੇ, ਫਿਰ ਇਹ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਜਾਣੀ ਇਹ ਕਹਿ ਰਹੇ ਸੀ ਵੀ ਬਹੁਤ ਜਲਦੀ ਇਹ ਜੋ ਪ੍ਰਕਿਰਿਆ ਤੁਹਾਡੀ ਭਰਤੀ ਦੀ ਇਹ ਸ਼ੁਰੂ ਹੋ ਜਾਣੀ ਹੈ। ਇਹ ਮੈਨੂੰ ਉੱਥੋਂ ਪਤਾ ਲੱਗਿਆ ਤੁਹਾਡੇ ਆਫਿਸ ਤੋਂ। ਤੇ ਜਦੋਂ ਤੱਕ ਅਸੀਂ ਸਿਵਲ ਸੈਕਟਰੀਏਟ ਪਹੁੰਚੇ ਸੀ ਉਦੋਂ ਤੱਕ ਸੀ ਐਮ ਸਾਹਿਬ ਬ੍ਰਿਟਿਸ਼ ਕੋਲੰਬੀਆ ਦਾ ਕੋਈ ਆਇਆ ਸੀ ਵਫਦ, ਉਹਨਾਂ ਨੂੰ ਰਿਸੀਵ ਕਰਨ ਦੇ ਵਾਸਤੇ ਉੱਥੋਂ ਜਾ ਚੁੱਕੇ ਸਨ। ਤੇ ਸਮਾਂ ਸੀ ਤੁਹਾਨੂੰ ਦੱਸਾਂਗਾ, ਕਿਉਂਕਿ ਜਦੋਂ ਤੱਕ ਉਹਨਾਂ ਨੇ ਕਹਿ ਦਿੱਤਾ ਏ, ਮੇਰੀ ਗੱਲ ਧਿਆਨ ਗੱਲ ਸੁਣ ਲਿਓ, ਉਹਨਾਂ ਨੇ ਕਹਿ ਦਿੱਤਾ ਹੈ ਕਿ ਫਾਈਲ ਸੈਂਕਸ਼ਨ ਹੋ ਗਈ, ਅਸੀਂ ਭੇਜ ਦਿੱਤੀ ਹੈ ਤੇ ਕਮੇਟੀ ਨੇ ਪਾਸ ਕਰ ਦਿੱਤਾ ਹੈ, ਤਿੰਨ ਮੈਂਬਰੀ ਨੇ ਜਿਹੜਾ ਕਮਿਸ਼ਨ ਬਣਾਇਆ ਸੀ, ਉਹ ਕਮਿਸ਼ਨ ਨੇ ਜਿਹੜਾ ਹੁਣ ਕੁਝ ਭੇਜਿਆ ਉਹ ਸੀ ਐਮ ਆਫਿਸ ਭੇਜਿਆ ਏ। ਉਹ ਮੈਂ ਹੁਣ ਤੁਹਾਨੂੰ ਬੁੱਧਵਾਰ ਪਤਾ ਕਰਕੇ ਦੱਸਾਂਗਾ, ਕਿਉਂਕਿ ਜਦੋਂ ਤੱਕ ਉਹ ਫਾਈਲ ਨਹੀਂ ਦਿਖਦੀ ਜਾਂ ਜਦੋਂ ਤੱਕ ਕੋਈ ਆਫਿਸਰ ਨਹੀਂ ਮਿਲਦਾ ਕੀ ਹੋਇਆ, ਉਦੋਂ ਤੱਕ ਮੈਂ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਲਾਰਾ ਵਗੈਰਾ ਲਾਉਣਾ, ਕਿਉਂਕਿ ਪਹਿਲਾਂ ਹੀ ਦੁਖੀ ਹੈ ਬਜ਼ੁਰਗ ਤਾਂ ਮੇਰੇ, ਕਾਫੀ ਹਾਲਤ ਖਰਾਬ ਹੈ। ਠੀਕ ਹੈ ਜੀ, ਮੈਂ ਗਿਆ ਸੀ ਉੱਥੇ ਵੀ, ਤੇ ਐਵੇਂ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਸੂਚਨਾ ਦੇਵਾਂ। ਇੱਧਰ ਵੱਲੋਂ ਜਿਹੜੀ ਆਪਣਾ ਡੀ ਜੀ ਪੀ ਸਾਹਿਬ ਆਫਿਸ ਤੋਂ ਵਧੀਆ ਨੇ, ਵਧੀਆ ਇਨਸਾਨ ਨੇ, ਤੇ ਇਹ ਵੀ ਰਿਟਾਇਰ ਹੋਣ ਵਾਲੇ ਹੀ ਨੇ। ਇਹਨਾਂ ਵੱਲੋਂ ਇਹੀ ਸੂਚਨਾ ਹੈ ਕਿ ਸਾਡੇ ਵੱਲੋਂ ਸਾਰਾ ਕੁਝ ਕਰਕੇ ਦੇ ਦਿੱਤਾ ਗਿਆ ਹੈ, ਇਹ ਸਾਡੇ ਮੁਲਾਜ਼ਮ ਨੇ, ਸਾਨੂੰ ਪਤਾ ਹੈ, ਅਸੀਂ ਇਹਨਾਂ ਦਾ ਖਿਆਲ ਰੱਖ ਰਹੇ, ਅਸੀਂ ਕੁਝ ਨਾ ਕੁਝ ਇਹਨਾਂ ਲਈ ਕਰਾਂਗੇ, ਪਰ ਇਹ ਕਦੋਂ ਕਰਾਂਗੇ ਤੇ ਇਹ ਨਹੀਂ ਸਾਨੂੰ ਪਤਾ।
May I have your attention, please?
ਇਹ ਸੂਚਨਾਵਾਂ ਨੇ, channel ਨੂੰ ਸਬਸਕ੍ਰਾਈਬ ਕਰ ਲਿਓ, ਬੇਨਤੀ ਹੈ।
Four
ਤੁਹਾਡੀ ਜਿਹੜੀ ਹੁਣ ਹੋਰ ਸੂਚਨਾ ਹੈ ਉਹ ਮੈਂ ਤੁਹਾਨੂੰ ਬੁੱਧਵਾਰ ਦੇਵਾਂਗਾ।
via
ਤੁਸੀਂ ਚੈਨਲ ਵਿਊ ਬਹੁਤ ਦਿੰਦੇ ਹੋ,
Welcome to train five
ਖਬਰ ਦੇਖਦੇ ਹੋ, ਕਿਉਂਕਿ ਤੁਸੀਂ ਬਜ਼ੁਰਗ ਹੋ ਮੇਰੇ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਇਹ ਕਰ ਦਿਓ ਕਿਰਪਾ ਕਰਕੇ, ਮੇਰੀ ਬੇਨਤੀ ਹੈ।
Request arrive
ਤੇ ਹੁਣ ਤੱਕ ਦੀਆਂ ਇਹ ਸੂਚਨਾਵਾਂ ਸੀ। ਇੱਕ ਹੋਰ ਬੇਨਤੀ ਹੈ ਕਿ ਤੁਹਾਡਾ ਵੀਰ ਹੈ ਕੋਈ ਮੰਡ, ਤੇ ਉਸ ਬਾਈ ਨੇ ਫੇਸਬੁੱਕ ਤੇ ਕੁਝ ਪਾਇਆ ਕਿ ਮੈਂ ਡੀਜੀਪੀ ਦਫ਼ਤਰ ਜਾ ਕੇ ਮਰਨ ਵਰਤ ਰੱਖਾਂਗਾ ਜਾਂ ਇਸ ਤਰ੍ਹਾਂ ਦਾ ਕੁਝ ਕਰਾਂਗਾ। ਉਸ ਵੀਰ ਦਾ ਕੋਈ ਨੰਬਰ ਹੈਗਾ ਕਿਸੇ ਕੋਲ, ਉਹ ਮੈਨੂੰ ਭੇਜ ਦਿਓ, ਬੇਨਤੀ ਹੈ। ਕੋਈ ਮੰਡ ਨਾਂ ਦਾ ਕੋਈ ਹੋਮਗਾਰਡ ਦੇ ਮੁਲਾਜ਼ਮ ਹੈ ਕਿ ਮੈਂ ਅੱਜ ਕੱਲ੍ਹ ਉੱਨੀ ਤਰੀਕ ਨੂੰ ਡੀਜੀਪੀ ਦਫ਼ਤਰ ਜਾ ਕੇ ਮਰਨ ਵਰਤ ਰੱਖਾਂਗਾ, ਮੈਂ ਆਪਣੇ ਹੱਕ ਲੈ ਕੇ ਹੀ ਰਹਾਂਗਾ।
बजकर पर
ਉਸ ਵੀਰ ਦਾ ਮੈਨੂੰ ਨੰਬਰ ਦੇ ਦਿਓ। ਇਹ ਸੂਚਨਾਵਾਂ ਸਨ ਤੇ I will request, pray to God, ਮੈਂ ਕਰਦਾ ਪ੍ਰਮਾਤਮਾ ਦੇ ਅੱਗੇ ਬੇਨਤੀ, ਖੁਸ਼ ਰਹੋ, ਸੁਖੀ ਰਹੋ, ਪੈਨਸ਼ਨਾਂ ਵੀ ਮਿਲਣ, ਤਨਖਾਹਾਂ ਵੀ ਮਿਲਣ, ਟੀ ਏ ਡੀ ਏ ਵੀ ਸਾਰਾ ਕੁਝ ਤੁਹਾਡਾ ਮਿਲੇ। ਬਾਕੀ ਦੀ ਸੂਚਨਾ ਬੁੱਧਵਾਰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਮੇਰਾ ਆਪਣਾ ਚੈਨਲ ਹੈ, ਮੈਨੂੰ ਥੋੜ੍ਹਾ ਮਾਣ ਹੈ, ਚਲੋ ਜਲਦੀ ਖਬਰ ਲੱਗ ਜਾਂਦੀ ਹੈ, ਜਲਦੀ ਪਹੁੰਚ ਜਾਂਦੀ ਹੈ। ਹਰ ਖਬਰ ਮੈਂ ਜਿਹੜਾ ਤੁਹਾਡਾ ਹੋਮਗਾਰਡ ਦਾ ਇੱਕ ਗਰੁੱਪ ਹੈ ਉਹਦੇ ਵਿੱਚ ਵੀ ਜਾਂਦੀ ਹੈ, ਸੀ ਐਮ ਸਾਹਿਬ ਦੇ ਗਰੁੱਪ ਵਿੱਚ ਵੀ ਜਾਂਦੀ ਹੈ, ਜਿਹੜਾ ਡੀ ਜੀ ਪੀ ਪੰਜਾਬ ਦਾ ਗਰੁੱਪ ਹੈ ਉਹਨਾਂ ਦੇ ਵਿੱਚ ਵੀ ਇਹ ਖਬਰ ਮੈਂ ਮੈਂਸ਼ਨ ਕੀਤਾ ਹੋਇਆ ਗਰੁੱਪ ਦੇ ਨਾਲ ਉੱਥੇ ਚਲੇ ਜਾਂਦੀ ਹੈ। ਇੰਨੀਆਂ ਸੂਚਨਾਵਾਂ ਸਨ। ਮੈਂ ਅਰਦਾਸ ਕਰਦਾ ਕਿਰਪਾ ਕਰੇ ਗੁਰੂ, ਖੁਸ਼ ਰਹੋ। ਮੈਂ ਤੁਹਾਡਾ ਵੀਰ ਹਰਵਿੰਦਰ।